ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਸਰੋਂ ਦਾ ਸਾਗ। ਸਾਗ ਬਣਾਉਣ ਦਾ ਸਾਰਿਆਂ ਦਾ ਆਪੋ ਆਪਣਾ ਤਰੀਕਾ ਹੈ, ਪਰ ਅਸੀਂ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਚੁੱਲ੍ਹੇ ਦੇ ਉੱਪਰ ਸਾਗ ਬਣਾਉਂਦੇ ਹਾਂ, ਇਹ ਤੁਹਾਨੂੰ ਅੱਜ ਮੈਂ ਦੱਸਦੀ ਹਾਂ। ਇੱਥੇ ਮੈਂ ਸਰੋਂ ਨੂੰ ਤੋੜ ਲਿਆ ਸੀ, ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਨਾਲ ਹੀ ਇੱਥੇ ਆਪਾਂ ਪਾਲਕ ਤੇ ਮੇਥਰੀ ਮੇਥਰੇ ਲਏ ਸਨ, ਨਾਲ ਹੀ ਇੱਥੇ ਲਿਆ ਸੀ ਆਪਾਂ ਬਾਥੂ। ਸਾਰੀਆਂ ਚੀਜ਼ਾਂ ਨੂੰ ਆਪਾਂ ਵਾਸ਼ ਕਰਕੇ ਸੁਕਾ ਲਿਆ ਸੀ। ਸੁਕਾਉਣਾ ਜ਼ਰੂਰੀ ਹੁੰਦਾ ਹੈ, ਸੁਕਾ ਕੇ ਸਾਗ ਬਣਾਵਾਂਗੇ ਤਾਂ ਜ਼ਿਆਦਾ ਟੇਸਟੀ ਬਣੇਗਾ। ਦੂਸਰੀ ਸਾਈਡ ਦੇ ਚੁੱਲ੍ਹੇ ਦੇ ਉੱਪਰ ਆਪਾਂ ਤੌੜੀ ਰੱਖ ਲਈ ਸੀ ਤੇ ਆਪਾਂ ਇਸ ਦੇ ਵਿੱਚ ਇੱਕ ਕੱਪ ਪਾਣੀ ਦਾ ਐਡ ਕਰ ਲਿਆ ਸੀ। ਸਾਗ ਵੀ ਆਪਾਂ ਕੱਟ ਲਿਆ ਸੀ ਤੇ ਹੁਣ ਆਪਾਂ ਥੋੜਾ ਥੋੜਾ ਸਾਗ ਪਾਈ ਜਾਵਾਂਗੇ ਤੇ ਇਸ ਨੂੰ ਨਾਲੋਂ ਨਾਲ ਹਿਲਾਈ ਜਾਵਾਂਗੇ। ਜੇਕਰ ਆਪਾਂ ਇੱਕੇ ਵਾਰੀ ਸਾਰਾ ਸਾਗ ਪਾਉਂਦੇ ਹਾਂ ਤੇ ਉਹ ਚੰਗੀ ਤਰ੍ਹਾਂ ਹਿੱਲਦਾ ਨਹੀਂ ਹੈ ਤੇ ਬਣਦਾ ਵੀ ਉਹ ਟੇਸਟੀ ਨਹੀਂ ਹੈ। ਇਸ ਲਈ ਥੋੜਾ ਥੋੜਾ ਸਾਗ ਪਾ ਕੇ ਇਸ ਨੂੰ ਨਾਲੋਂ ਨਾਲ ਹਿਲਾਵਾਂਗੇ ਤੇ ਨਾਲ ਨਾਲ ਇਸ ਦੇ ਵਿੱਚ ਆਪਾਂ ਸਾਗ ਪਾਈ ਜਾਵਾਂਗੇ। ਸਾਗ ਨੂੰ ਹੋਰ ਟੇਸਟੀ ਬਣਾਉਣ ਲਈ ਆਪਾਂ ਇਸ ਦੇ ਵਿੱਚ ਪਾਵਾਂਗੇ ਲਸਣ, ਅਦਰਕ ਤੇ ਨਾਲ ਹਰੀਆਂ ਮਿਰਚਾਂ। ਇਹਨਾਂ ਨੂੰ ਆਪਾਂ ਕੂੰਡੇ ਡੰਡੇ ਨਾਲ ਕੁੱਟ ਕੇ ਐਡ ਕਰਾਂਗੇ, ਜਿਸ ਦੇ ਨਾਲ ਇਹਨਾਂ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਜਦੋਂ ਆਪਾਂ ਚੁੱਲ੍ਹੇ ਤੇ ਸਾਗ ਬਣਾਉਂਦੇ ਹਾਂ ਤਾਂ ਉਸ ਦੇ ਵਿੱਚੋਂ ਜਿਹੜਾ ਤੌੜੀ ਦੇ ਵਿੱਚ ਬਣਾਇਆ ਸਾਗ, ਉਸ ਦੇ ਵਿੱਚੋਂ ਸਮੋਕੀ ਜਿਹਾ ਟੇਸਟ ਆਉਂਦਾ ਹੈ। ਉਸ ਦਾ ਟੇਸਟ ਹੀ ਅਲੱਗ ਹੁੰਦਾ ਹੈ, ਸਵਾਦ ਹੀ ਵੱਖਰਾ ਹੁੰਦਾ ਹੈ। ਇੱਕ ਵਾਰੀ ਤੁਸੀਂ ਜ਼ਰੂਰ ਚੁੱਲ੍ਹੇ ਤੇ ਬਣਾ ਕੇ ਸਾਗ ਨੂੰ ਟਰਾਈ ਕਰਿਓ, ਤੁਸੀਂ ਵਾਰ-ਵਾਰ ਇਸੇ ਤਰ੍ਹਾਂ ਹੀ ਬਣਾ ਕੇ ਖਾਓਗੇ। ਹੁਣ ਆਪਾਂ ਸਾਗ ਵੀ ਚੈੱਕ ਕਰੀ ਜਾ ਰਹੇ ਹਾਂ, ਵਿੱਚ ਹੀ ਵਿੱਚੋਂ ਵਿੱਚ ਇਸ ਨੂੰ ਹਿਲਾਈ ਜਾਣਾ ਹੈ ਤੇ ਅੱਗ ਦਾ ਫਲੇਮ ਬਿਲਕੁਲ ਫੁੱਲ ਰੱਖਣਾ ਹੈ। ਹੁਣ ਇੱਥੇ ਆਪਾਂ ਲਸਣ, ਅਦਰਕ ਤੇ ਹਰੀਆਂ ਮਿਰਚਾਂ ਜਿਹੜੀਆਂ ਕੁੱਟੀਆਂ ਸਨ, ਉਸ ਨੂੰ ਵਿੱਚ ਪਾ ਦਿੱਤਾ ਹੈ ਤੇ ਇਸ ਤਰ੍ਹਾਂ ਮਦਨੇ ਦੇ ਨਾਲ ਆਪਾਂ ਇਸ ਨੂੰ ਹਿਲਾਉਣਾ ਹੈ। ਮਦਨੇ ਦੀ ਜਿਹੜੀ ਦੂਸਰੀ ਡੰਡੀ ਵਾਲੀ ਸਾਈਡ ਹੁੰਦੀ ਹੈ, ਉਸ ਦੇ ਨਾਲ ਸਾਗ ਨੂੰ ਹਿਲਾਈ ਜਾਣਾ ਹੈ। ਜਦੋਂ ਵੀ ਆਪਾਂ ਤੌੜੀ ਦੇ ਵਿੱਚ ਸਾਗ ਬਣਾਉਂਦੇ ਹਾਂ ਤੇ ਇਸ ਦੇ ਵਿੱਚ ਆਪਾਂ ਕੜਛੀ ਨਾਲ ਸਾਗ ਨੂੰ ਕਦੀ ਨਹੀਂ ਹਿਲਾਇਆ, ਇਸ ਨੂੰ ਆਪਾਂ ਮਦਨੇ ਨਾਲ ਹਿਲਾਵਾਂਗੇ ਤੇ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਵੇਗਾ। ਫਿਰ ਇਸ ਨੂੰ ਆਪਾਂ ਇਸੇ ਤਰ੍ਹਾਂ ਹੀ ਪੱਕਣ ਦੇਵਾਂਗੇ ਤੇ ਵਿੱਚੋਂ ਵਿੱਚੋਂ ਸਾਗ ਨੂੰ ਹਿਲਾਉਣਾ ਜ਼ਰੂਰੀ ਹੈ। ਜੇ ਆਪਾਂ ਨੂੰ ਪਾਣੀ ਘੱਟ ਲੱਗੇ ਤੇ ਆਪਾਂ ਗਰਮ ਪਾਣੀ ਹੀ ਯੂਜ਼ ਕਰਨਾ ਹੈ, ਠੰਡਾ ਪਾਣੀ ਬਿਲਕੁਲ ਨਹੀਂ ਪਾਉਣਾ ਸਾਗ ਵਿੱਚ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਬਿਲਕੁਲ ਫੁੱਲ ਅੱਗ ਬਲ ਰਹੀ ਹੈ ਤੇ ਸਾਗ ਆਪਣਾ ਰਿੱਝ ਰਿੱਝ ਕੇ ਇੰਨਾ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਵੇਗਾ ਕਿ ਇਸ ਦਾ ਟੇਸਟ ਵੀ ਇੰਨਾ ਜ਼ਿਆਦਾ ਵਧੀਆ ਹੋਵੇਗਾ ਕਿ ਬਸ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਹੁਣ ਇਸ ਦੇ ਵਿੱਚ ਆਪਾਂ ਸਵਾਦ ਦੇ ਅਨੁਸਾਰ ਨਮਕ ਐਡ ਕਰ ਲਵਾਂਗੇ। ਜਿੰਨਾ ਕੁ ਤੁਹਾਨੂੰ ਲੋੜ ਹੋਵੇ ਤੁਸੀਂ ਉਸ ਹਿਸਾਬ ਨਾਲ ਨਮਕ ਐਡ ਕਰ ਸਕਦੇ ਹੋ। ਮੈਂ ਇੱਥੇ ਸੈਂਧਾ ਨਮਕ ਹੀ ਵਰਤਦੀ ਹਾਂ, ਇਸ ਲਈ ਥੋੜ੍ਹਾ ਜਿਹਾ ਜ਼ਿਆਦਾ ਉਹ ਨਮਕ ਪੈਂਦਾ ਹੈ ਤੇ ਤੁਸੀਂ ਆਪਣੇ ਹਿਸਾਬ ਨਾਲ ਨਮਕ ਵੱਧ ਘੱਟ ਪਾ ਸਕਦੇ ਹੋ। ਫਿਰ ਇਸ ਨੂੰ ਆਪਾਂ ਹਿਲਾ ਕੇ ਕਵਰ ਕਰਕੇ ਪੱਕਣ ਦੇਵਾਂਗੇ। ਚੁੱਲ੍ਹੇ ਦੇ ਉੱਪਰ ਤੌੜੀ ਦੇ ਵਿੱਚ ਜਦੋਂ ਆਪਾਂ ਸਾਗ ਬਣਾਉਂਦੇ ਹਾਂ, ਤਕਰੀਬਨ ਤਿੰਨ ਤੋਂ ਚਾਰ ਘੰਟੇ ਅਸੀਂ ਰਿੱਝਣ ਦਿੰਦੇ ਹਾਂ। ਇਹ ਹੌਲੀ ਹੌਲੀ ਰਿੱਝਦਾ ਹੈ ਤੇ ਬਹੁਤ ਹੀ ਜ਼ਬਰਦਸਤ ਸਾਗ ਬਣ ਕੇ ਤਿਆਰ ਹੁੰਦਾ ਹੈ।
ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਆਪਣਾ ਸਾਗ ਕਾਫੀ ਹੱਦ ਤੱਕ ਗਲ ਚੁੱਕਾ ਹੈ। ਅੱਗ ਦਾ ਫਲੇਮ ਵੀ ਤੁਸੀਂ ਦੇਖ ਸਕਦੇ ਹੋ। ਸਾਗ ਬਣਾਉਣ ਲੱਗਿਆਂ ਹਮੇਸ਼ਾ ਆਪਾਂ ਲੱਕੜਾਂ ਦਾ ਯੂਜ਼ ਕਰਦੇ ਹਾਂ। ਲੱਕੜਾਂ ਦਾ ਸੇਕ ਵੀ ਜ਼ਿਆਦਾ ਹੁੰਦਾ ਹੈ ਤੇ ਅੱਗ ਵੀ ਜ਼ਿਆਦਾ ਬਲਦੀ ਹੈ। ਇਹ ਦੇਖੋ, ਸਾਗ ਦਾ ਕਲਰ ਕਿੰਨਾ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਰਿਹਾ ਹੈ। ਜਿਸ ਤਰ੍ਹਾਂ ਸਾਗ ਬਣੀ ਜਾਵੇਗਾ, ਇਸ ਦਾ ਕਲਰ ਵੀ ਬਹੁਤ ਜ਼ਿਆਦਾ ਵਧੀਆ ਆਵੇਗਾ। ਇੱਥੇ ਆਪਣਾ ਸਾਗ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਅੱਲਣ ਪਾ ਦੇਵਾਂਗੇ। ਇੱਥੇ ਮੈਂ ਕਣਕ ਦੇ ਆਟੇ ਦਾ ਅੱਲਣ ਪਾਉਣ ਲੱਗੀ ਹਾਂ, ਤੁਸੀਂ ਚਾਹੋ ਤਾਂ ਮੱਕੀ ਦੇ ਆਟੇ ਦਾ ਅੱਲਣ ਵੀ ਪਾ ਸਕਦੇ ਹੋ। ਇਹ ਅੱਲਣ ਪਾਉਣ ਦੇ ਨਾਲ ਆਪਣਾ ਜਿਹੜਾ ਸਾਗ ਹੈ ਬਹੁਤ ਹੀ ਜ਼ਿਆਦਾ ਮਿਕਸ ਹੋ ਜਾਂਦਾ ਹੈ, ਮਲਾਈ ਵਰਗਾ ਬਣ ਕੇ ਤਿਆਰ ਹੁੰਦਾ ਹੈ, ਤੇ ਜਿਹੜਾ ਇਸ ਦੇ ਵਿੱਚ ਥੋੜ੍ਹਾ ਬਾਲਾ ਪਾਣੀ ਜਾਂ ਮੋਇਸਚਰ ਰਹਿੰਦਾ ਹੈ ਉਹ ਵੀ ਬਿਲਕੁਲ ਸੈੱਟ ਹੋ ਜਾਂਦਾ ਹੈ। ਤੇ ਇਸ ਨੂੰ ਆਪਾਂ ਮਧਣੇ ਦੇ ਨਾਲ ਹੀ ਘੋਟਾਂਗੇ ਤੇ ਤੁਸੀਂ ਦੇਖਿਓ ਸਾਗ ਆਪਣਾ ਕਿੰਨਾ ਜ਼ਿਆਦਾ ਜ਼ਬਰਦਸਤ ਬਣ ਕੇ ਤਿਆਰ ਹੋਵੇਗਾ। ਇੱਥੇ ਸਾਗ ਆਪਾਂ ਪੂਰਾ ਘੋਟ ਲਿਆ ਹੈ ਤੇ ਤੁਸੀਂ ਕਲਰ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਵਧੀਆ ਸਾਗ ਦਾ ਕਲਰ ਆਇਆ ਹੈ। ਹੁਣ ਆਪਾਂ ਇਸ ਦੇ ਲਈ ਇੱਕ ਤੜਕਾ ਤਿਆਰ ਕਰਦੇ ਹਾਂ। ਇੱਥੇ ਆਪਾਂ ਚੁੱਲ੍ਹੇ ਤੇ ਕੜਾਹੀ ਰੱਖ ਲਈ ਹੈ ਤੇ ਇਸ ਦੇ ਵਿੱਚ ਆਪਾਂ ਪਾ ਲਿਆ ਹੈ ਦੇਸੀ ਘਿਓ। ਦੇਸੀ ਘਿਓ ਦਾ ਤੜਕਾ ਸਾਗ ਨੂੰ ਸਵਾਦ ਹੀ ਅਲੱਗ ਕਰ ਦਿੰਦਾ ਹੈ। ਤੇ ਨਾਲ ਹੁਣ ਇਸ ਵਿੱਚ ਆਪਾਂ ਕੱਟ ਕੇ ਪਾਵਾਂਗੇ ਲਸਣ ਤੇ ਅਦਰਕ। ਪਹਿਲਾਂ ਵੀ ਆਪਾਂ ਸਾਗ ਦੇ ਵਿੱਚ ਕੁੱਟ ਕੇ ਪਾਇਆ ਸੀ, ਪਰ ਇਸ ਤਰ੍ਹਾਂ ਪਾਉਣ ਦੇ ਨਾਲ ਵੀ ਜਦੋਂ ਆਪਾਂ ਸਾਗ ਖਾਵਾਂਗੇ ਤੇ ਲਸਣ ਤੇ ਅਦਰਕ ਦਾ ਜਿਹੜਾ ਕਰੰਚ ਆਵੇਗਾ ਉਹ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਹੈ। ਜਦੋਂ ਆਪਣਾ ਲਸਣ ਤੇ ਅਦਰਕ ਥੋੜ੍ਹਾ ਜਿਹਾ ਬਰਾਊਨ ਹੋ ਗਿਆ ਤੇ ਇਸ ਦੇ ਵਿੱਚ ਆਪਾਂ ਕੱਟੇ ਹੋਏ ਪਿਆਜ਼ ਪਾ ਦੇਵਾਂਗੇ। ਇੱਥੇ ਮੈਂ ਚਾਰ ਤੋਂ ਪੰਜ ਪਿਆਜ਼ ਲਏ ਸਨ ਛੋਟੇ ਸਾਈਜ਼ ਦੇ ਤੇ ਉਹਨਾਂ ਨੂੰ ਆਪਾਂ ਕੱਟ ਕੇ ਐਡ ਕਰ ਲਿਆ ਹੈ। ਦੇਖੋ, ਇੱਥੇ ਆਪਣੇ ਪਿਆਜ਼ ਵੀ ਬਰਾਊਨ ਹੋ ਚੁੱਕੇ ਹਨ। ਹੁਣ ਆਪਾਂ ਦੋ ਟਮਾਟਰ ਕੱਟ ਕੇ ਐਡ ਕਰ ਲਵਾਂਗੇ। ਹੁਣ ਟਮਾਟਰਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਸਾਗ ਦੇ ਵਿੱਚ ਜਿੰਨਾ ਵੀ ਜ਼ਿਆਦਾ ਤੜਕਾ ਲਾਵਾਂਗੇ ਓਨਾ ਹੀ ਸਾਗ ਜ਼ਿਆਦਾ ਟੇਸਟੀ ਲੱਗਦਾ ਹੈ। ਇੱਥੇ ਦੇਖੋ, ਆਪਣੇ ਜਿਹੜੇ ਟਮਾਟਰ ਪਾਏ ਹਨ ਉਹ ਵੀ ਬਹੁਤ ਵਧੀਆ ਭੁੱਜ ਚੁੱਕੇ ਹਨ। ਬਸ ਇੱਕ ਤੋਂ ਦੋ ਮਿੰਟ ਇਹਨਾਂ ਨੂੰ ਸੇਕ ਲਵਾਵਾਂਗੇ, ਫਿਰ ਇਸ ਤੜਕੇ ਨੂੰ ਆਪਾਂ ਸਾਗ ਦੇ ਵਿੱਚ ਐਡ ਕਰ ਲਵਾਂਗੇ। ਤੁਸੀਂ ਚਾਹੋ ਤਾਂ ਥੋੜ੍ਹੇ ਸਾਗ ਦੇ ਵਿੱਚ ਵੀ ਤੜਕਾ ਐਡ ਕਰ ਸਕਦੇ ਹੋ। ਮੈਂ ਇੱਥੇ ਸਾਰੇ ਸਾਗ ਦੇ ਵਿੱਚ ਤੜਕਾ ਐਡ ਕਰ ਰਹੀ ਹਾਂ। ਤੇ ਲਓ ਜੀ, ਆਪਣਾ ਬਹੁਤ ਹੀ ਟੇਸਟੀ ਸਿਆਲਾਂ ਦਾ ਤੋਹਫਾ ਸਰੋਂ ਦਾ ਸਾਗ ਬਣ ਕੇ ਤਿਆਰ ਹੋ ਚੁੱਕਾ ਹੈ। ਜੇਕਰ ਤੁਹਾਨੂੰ ਵੀ ਚੁੱਲ੍ਹੇ ਦਾ ਸਾਗ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਇਹ ਦੇਖੋ, ਕਲਰ ਕਿੰਨਾ ਜ਼ਿਆਦਾ ਵਧੀਆ ਹੈ ਆਪਣੇ ਸਾਗ ਦਾ।
ਨਾਲ ਆਪਾਂ ਚਾਹੇ ਮੱਕੀ ਦੀਆਂ ਰੋਟੀਆਂ ਬਣਾ ਕੇ ਖਾਈਏ, ਚਾਹੇ ਸਿੰਪਲ ਰੋਟੀਆਂ ਬਣਾ ਕੇ ਖਾਈਏ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀਆਂ ਹਨ। ਅਸੀਂ ਤਾਂ ਨਾਲ ਮੱਕੀ ਦੀਆਂ ਰੋਟੀਆਂ ਬਣਾਈਆਂ ਸਨ, ਪਰ ਬੱਚਿਆਂ ਨੂੰ ਮੱਕੀ ਦੀ ਰੋਟੀ ਘੱਟ ਪਸੰਦ ਆਉਂਦੀ ਹੈ। ਉਹਨਾਂ ਨੂੰ ਆਪਾਂ ਰੋਟੀ ਬਣਾ ਕੇ ਦਿੱਤੀ ਸੀ ਸਿੰਪਲ ਕਣਕ ਦੇ ਆਟੇ ਦੀ। ਲਓ ਜੀ, ਦੇਖੋ ਕਲਰ ਤੇ ਉੱਪਰ ਢੇਰ ਸਾਰਾ ਮੱਖਣ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।